ਮੁੱਖ ਮੰਤਰੀ Punjab ਸਰਦਾਰ ਭਗਵੰਤ ਮਾਨ ਵੱਲੋਂ ਅੱਜ ਲੁਧਿਆਣਾ ਵਿਖੇ ਕਾਫੀ ਲੰਮੇ ਸਮੇਂ ਤੋਂ ਪੇਸ਼ ਆ ਰਹੀ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰਨ ਲਈ ਬੁੱਢੇ ਦਰਿਆ ਉੱਪਰ ਅੱਠ ਕਰੋੜ ਸੋਲਾਂ ਲੱਖ ਰੁਪਏ ਦੀ ਲਾਗਤ ਨਾਲ ਤਿਆਰ ਕੀਤੇ ਗਏ ਹਾਈ ਲੈਵਲ ਪੁਲ ਦਾ ਉਦਘਾਟਨ ਕੀਤਾ ਗਿਆ। ਇਸ ਤੋਂ ਇਲਾਵਾ ਅੰਬੇਦਕਰ ਭਵਨ ਲੁਧਿਆਣਾ ਵਿਖੇ ਅਤੀ ਆਧੁਨਿਕ ਸੁਵਿਧਾਵਾਂ ਨਾਲ ਲੈਸ ਚਾਰ ਸੌ ਪੰਜਾਹ ਸੀਟਾਂ ਦੀ ਸਮਰੱਥਾ ਵਾਲੇ ਆਡੀਟੋਰੀਅਮ ਅਤੇ ਸਲੇਮ ਟਾਬਰੀ ਵਿਖੇ ਨਵੇਂ ਸਪੋਰਟਸ ਪਾਰਕ ਦਾ ਵੀ ਉਦਘਾਟਨ ਕੀਤਾ ਗਿਆ। ਇਸ ਤੋਂ ਇਲਾਵਾ ਮੁੱਖ ਮੰਤਰੀ ਵੱਲੋਂ ਜਨਤਾ ਦੀਆਂ ਸੁਵਿਧਾਵਾਂ ਲਈ ਹੋਰ ਵੀ ਕਈ ਨਵੀਆਂ ਸੁਵਿਧਾਵਾਂ ਬਾਰੇ ਜਾਣਕਾਰੀ ਪ੍ਰਦਾਨ ਕੀਤੀ ਗਈ। ਆਓ ਵੇਖਦੇ ਹਾਂ ਲੁਧਿਆਣਾ ਤੋਂ Punjab ਖ਼ਬਰ ਚੌਵੀ ਦੀ ਇਹ ਵਿਸ਼ੇਸ਼ ਰਿਪੋਰਟ।
ਲੁਧਿਆਣਾ ਦੇ ਸਲੇਮ ਟਾਬਰੀ ਦਾ ਇਲਾਕਾ, ਉਹਦੇ ਵਿੱਚ ਡਿਵੈਲਪਮੈਂਟ ਦੇ ਕੰਮਾਂ ਦਾ ਸ਼ੁਭ ਆਰੰਭ ਹੋਇਆ। ਬੱਗਾ ਸਾਹਿਬ, ਤੁਹਾਡੇ ਹਲਕੇ ਦੇ ਐਮਐਲਏ ਡਾਕਟਰ ਰਵਜੋਤ ਜੀ, ਸਾਡੇ ਮੇਰੇ ਕੈਬਨਿਟ ਦੇ ਸਾਥੀ ਐਮਐਲਏ ਭੋਲਾ ਸਾਹਿਬ, ਐਮਐਲਏ ਪੱਪੀ ਪ੍ਰਾਸ਼ਰ ਜੀ, ਲੁਧਿਆਣੇ ਦੀ ਕਾਰਪੋਰੇਸ਼ਨ ਦੀ ਪਹਿਲੀ ਮਹਿਲਾ ਜਿਹੜੀ ਮੇਅਰ ਦੀ ਕੁਰਸੀ ਤੇ ਬੈਠ ਕੇ ਸਾਰੇ ਕੰਮਾਂ ਦੀ ਦੇਖ ਰੇਖ ਕਰ ਰਹੀ ਹੈ, ਪ੍ਰਿੰਸੀਪਲ ਸਾਹਿਬਾ ਜੋ ਪੜ੍ਹੇ ਲਿਖੇ ਨੇ ਤੇ ਉਹਨਾਂ ਨੂੰ ਸਾਰੇ ਲੁਧਿਆਣੇ ਦਾ ਨਕਸ਼ਾ ਪਤਾ ਹੈ। ਬਾਕੀ ਤੁਸੀਂ ਇੰਨੀ ਗਰਮੀ ਦੇ ਵਿੱਚ ਇੰਨੀ ਭਾਰੀ ਗਿਣਤੀ 'ਚ ਇੱਥੇ ਪਹੁੰਚੇ ਹੋ, ਮੈਂ ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਣਾ ਕਿਉਂਕਿ ਦਸ ਸਾਲ ਇਹ ਪੁਲ ਪਹਿਲਾਂ ਹੀ ਲੇਟ ਹੋ ਚੁੱਕਿਆ ਹੈ ਤੇ ਆਪਾਂ ਜਾਵਾਂਗੇ, ਆ ਕਨਾਤਾਂ ਖੁੱਲਣਗੀਆਂ, ਪੁਲ ਚੱਲ ਪਊਗਾ। ਡਿਵੈਲਪਮੈਂਟ ਵਾਸਤੇ ਕੋਈ ਐਮਐਲਏ ਮੇਰੇ ਕੋਲੇ ਆਵੇ, ਚੰਗੇ ਕੰਮ ਲੈ ਕੇ ਆਵੇ, ਮੈਂ ਗਿਣਤੀ ਨਹੀਂ ਦੇਖਦਾ ਕਿ ਕਿੰਨੀਆਂ ਵੋਟਾਂ ਤੇ ਜਿੱਤਿਆ ਜਾਂ ਉਸ ਇਲਾਕੇ ਦੀ ਜਾਂ ਉਸ ਪਿੰਡ ਦੀ ਗਿਣਤੀ ਕਿੰਨੀ ਹੈ ਜਿਸ ਕੰਮ ਵਾਸਤੇ ਪੈਸੇ ਮੰਗ ਰਿਹਾ। ਮੈਂ ਕੰਮ ਦੇਖਦਾ ਵੀ ਇਹ ਕੰਮ ਜੇ ਕ੍ਰਿਕਟ ਦਾ ਨੈੱਟ ਵਾਲਾ ਪਿੱਚ ਦੇ ਸਮੇਤ ਸਟੇਡੀਅਮ ਬਣਾਉਣਾ, ਪਾਰਕ ਬਣਾਉਣਾ, ਅੰਬੇਦਕਰ ਭਵਨ, ਮੈਂ ਬਾਹਰਲੇ ਮੁਲਕਾਂ 'ਚ ਤਾਂ ਦੇਖਦਾ ਰਿਹਾ ਇਦਾਂ ਦੇ ਸਕੂਲਾਂ 'ਚ ਜਾਂ ਉੱਥੋਂ ਦੇ ਜਿਹੜੇ ਪਰਫੋਰਮਿੰਗ ਆਰਟ ਸੈਂਟਰ ਕਹਿੰਦੇ ਆ, ਉੱਥੇ ਹੈਗੇ ਆ, Vancouver, Toronto, Calgary, Edmonton, Winnipeg, Sydney, Melbourne. ਪਰ ਮੈਂ ਸੋਚਦਾ ਹੁੰਦਾ ਸੀ ਯਾਰ ਸਾਡੇ ਦੇਸ਼ 'ਚ ਕਦੋਂ ਬਣਨਗੇ। ਕੀ ਪਤਾ ਸੀ ਪ੍ਰਮਾਤਮਾ ਨੇ ਇੰਨੀ ਬਲ ਬਖਸ਼ ਦੇਣਾ ਕਿ ਬਣਾਉਣੀ ਮੈਨੂੰ ਪੈਣਗੇ। ਤਹਿਸੀਲਾਂ 'ਚ ਖੱਜਲ ਖੁਆਰੀਆਂ ਘਟ ਗਈਆਂ। ਬਸ ਤੁਸੀਂ ਪੰਦਰਾਂ ਵੀਹ ਦਿਨ ਠਹਿਰ ਜਾਓ, ਟਰਾਇਲ ਸਾਡਾ ਚੱਲ ਰਿਹਾ ਹੈ। ਤੁਹਾਨੂੰ ਰਜਿਸਟਰੀਆਂ ਵਾਸਤੇ ਕਚਹਿਰੀਆਂ ਜਾਣ ਦੀ ਲੋੜ ਨਹੀਂ ਪੈਣੀ। ਰਜਿਸਟਰੀਆਂ ਜਿਹੜੀਆਂ ਨੇ ਉਹ ਸੇਵਾ ਕੇਂਦਰਾਂ 'ਚ ਲਿਖੀਆਂ ਜਾਇਆ ਕਰਨਗੀਆਂ, ਉੱਥੋਂ ਆਪਣੀ ਰਜਿਸਟਰੀ ਲੈ ਲਓ। ਉਹ ਤੋਂ ਬਾਅਦ ਇੱਕ ਵਾਰੀ ਤੁਸੀਂ ਫੋਟੋ ਕਰਾਉਣ ਵਾਸਤੇ ਕੋਰਟ ਜਾਣਾ ਹੈ, ਬਾਅਦ 'ਚ ਤਹਿਸੀਲਦਾਰ ਜਾਂ ਉਹਦਾ ਕੋਈ ਅਫਸਰ ਜਿਹੜਾ ਉਹ ਤੁਹਾਡੇ ਘਰੇ ਰਜਿਸਟਰੀ ਫੜਾ ਕੇ ਜਾਇਆ ਕਰੂਗਾ। ਬਸ ਤੁਸੀਂ ਇੱਕ ਉਹਦਾ ਟ੍ਰਾਇਲ ਚੱਲ ਰਿਹਾ, ਆਉਣ ਵਾਲੇ ਦਿਨਾਂ 'ਚ ਉਦਘਾਟਨ ਕਰਾਂਗੇ। ਚੰਗੇ ਕੰਮਾਂ ਵਾਸਤੇ ਅਸੀਂ ਵੀ ਕੋਈ ਫੰਡਾਂ ਦੀ ਕਮੀ ਨਹੀਂ ਰਹਿਣ ਦੇਵਾਂਗੇ। ਮੈਂ ਉਸ ਤਰ੍ਹਾਂ ਦੀ ਰਾਜਨੀਤੀ ਨਹੀਂ ਕਰਦਾ ਕਿ ਐਸ ਗਲੀ 'ਚੋਂ ਆਪਾਂ ਨੂੰ ਘੱਟ ਵੋਟਾਂ ਪਈਆਂ, ਦੋ ਪੁਲੀਆਂ ਹੀ ਪੱਟ ਦੋ, ਦੋ ਪੁਲੀਆਂ ਪੱਟ ਕੇ ਕਹਿ ਦੋ ਜਾਓ ਭਜੋ ਝਾੜੂ ਵਾਲਿਆਂ ਤੋਂ ਬਣਵਾਓ ਫਿਰ। ਲੈ ਐਂ ਕਰਦੇ ਸੀ ਪਹਿਲਾਂ, ਮੈਂ ਨਹੀਂ ਕਰਦਾ ਇੱਦਾਂ। ਮੈਂ ਕਹਿਣਾ ਕੋਈ ਗੱਲ ਨਹੀਂ, ਪਿਛਲੀ ਵਾਰ ਤੁਹਾਨੂੰ ਸ਼ਾਇਦ ਸਾਡੇ ਕੰਮਾਂ ਦਾ ਸਾਡੇ 'ਚ ਕਮੀ ਰਹਿ ਗਈ ਹੋਊਗੀ, ਅਸੀਂ ਨਹੀਂ ਪਹੁੰਚਾ ਸਕੇ ਆਪਣਾ ਪ੍ਰਚਾਰ ਤੁਹਾਡੇ ਤੱਕ, ਅਗਲੀ ਵਾਰ ਕਰ ਲਾਂਗੇ, ਕਿਹੜਾ ਕੁੰਭ ਦਾ ਮੇਲਾ। ਔਰ ਟੋਟਲ ਸਪੋਰਟਸ ਪਾਰਕ ਛੱਬੀ ਲੱਖ ਰੁਪਈਆ, ਅੰਬੇਦਕਰ ਭਵਨ ਚੌਦਾਂ ਕਰੋੜ ਚੁਤਾਲੀ, ਤੇ ਆ ਜਿਹੜਾ ਬ੍ਰਿਜ ਹੈ ਅੱਠ ਕਰੋੜ ਸੋਲਾਂ ਲੱਖ ਦੇ ਨਾਲ ਬਣਿਆ। ਔਰ ਕੁਆਲਿਟੀ ਵੀ ਸਮੇਂ-ਸਮੇਂ ਤੇ ਚੈੱਕ ਹੁੰਦੀ ਰਹੀ ਹੈ। ਅਕਾਊਂਟੇਬਲ ਅਫਸਰ ਵੀ ਬਣਾਏ ਨੇ, ਜਿਨ੍ਹਾਂ ਨੂੰ ਠੇਕਾ ਮਿਲਿਆ, ਟੈਂਡਰ ਮਿਲਿਆ, ਉਹ ਵੀ ਬਣਾਏ ਨੇ ਕਿ ਜੇ ਇਹਦੇ 'ਚ ਕੋਈ ਇਸ ਤਰ੍ਹਾਂ ਦਾ ਹੋ ਗਿਆ ਤਾਂ ਤੁਸੀਂ ਜ਼ਿੰਮੇਵਾਰ ਹੋਵੋਗੇ, ਦੁਬਾਰਾ ਤੁਹਾਨੂੰ ਜ਼ਿੰਦਗੀ 'ਚ ਕਦੇ ਕੋਈ ਟੈਂਡਰ ਨਹੀਂ ਮਿਲੂਗਾ, ਬਲੈਕ ਲਿਸਟ ਕਰ ਦਾਂਗੇ ਅਸੀਂ। ਤੇ ਮੇਰੇ ਖਿਆਲ 'ਚ ਆਪਾਂ ਨੇ ਜ਼ਿਆਦਾ ਟਾਈਮ ਲੈ ਲਿਆ, ਦਸ ਸਾਲ ਪਹਿਲਾਂ ਹੀ ਲੇਟ ਚੱਲ ਰਹੇ ਹਾਂ, ਤੇ ਪੁਲ ਆਹ ਕਨਾਤਾਂ ਕਨੂਤਾਂ ਉਤਾਰ ਕੇ ਪੁਲ ਚਲਾਈਏ ਆਪਾਂ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ ਬੋਲੇ ਸੋ ਨਿਹਾਲ। लोगों को अक्सर कहते सुना है, लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है मिलते रहे तो जिंदा रहेंगे। ਜਦੋਂ ਮਰਜ਼ੀ ਬੁਲਾ ਲਿਓ ਲੁਧਿਆਣੇ ਵਾਲਿਓ, ਜਾਨ ਹਾਜ਼ਰ ਹੈ, ਜਦੋਂ ਮਰਜ਼ੀ ਬੁਲਾ ਲਿਓ, ਮੈਂ ਹਾਜ਼ਰ ਰਹੂੰਗਾ ਇੱਥੇ। ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ, ਆਬਾਦ ਰਹੋ, ਜ਼ਿੰਦਾਬਾਦ ਰਹੋ।